ਸੰਗਰੂਰ ਦੇ ਲੱਗੇ ਉਹਨਾਂ ਦਾ ਪਿੰਡ ਹੈ ਮੈਨੂੰ ਉਹਨਾਂ ਸਾਰਾ ਕੁਝ ਆਪਣਾ ਲਿਖ ਕੇ WhatsApp ਤੇ ਭੇਜਿਆ ਤੇ ਉਹ ਬੱਚਾ ਕਹਿੰਦਾ ਭਾਈ ਸਾਹਿਬ ਜੀ ਅਸੀਂ ਬਹੁਤ ਗਰੀਬ ਘਰ ਜੀ ਕਹਿੰਦਾ ਪਿਓ ਮੇਰਾ ਚੜ੍ਹਾਈ ਕਰ ਗਿਆ ਮਾਂ ਨੇ ਪਸ਼ੂ ਰੱਖ ਕੇ ਇੱਧਰ ਉੱਧਰ ਤਾਏ ਚਾਚਿਆਂ ਦੇ ਘਰ ਕੰਮ ਵੀ ਕਰਨਾ ਪਸ਼ੂ ਵੀ ਰੱਖਣੇ ਸਾਨੂੰ ਵੀ ਜਦੋਂ ਤੋਂ ਸੁਰਤ ਸੰਭਾਲੀ ਨਾਲ ਲਾ ਲਿਆ ਦੋਏ ਭਰਾ ਅਸੀਂ ਕਹਿੰਦਾ ਛੋਟੀ ਉਮਰੇ ਦਿਹਾੜੀ ਜਾਣ ਲੱਗ ਪਏ। ਹੌਲੀ-ਹੌਲੀ ਵੱਡੇ ਹੋ ਗਏ 10 ਕਲਾਸਾਂ ਪੜ ਗਏ। ਵੱਡਾ ਭਰਾ 12 ਕਲਾਸਾਂ ਪੜ ਗਿਆ। ਨੌਕਰੀ ਸਾਨੂੰ ਕਿੱਥੋਂ ਮਿਲਣੀ ਸੀ? ਉਹ ਗਰੀਬੀ ਵਿੱਚ ਹੀ ਕਹਿੰਦਾ ਬਚਪਨ ਲੰਘਿਆ ਗਰੀਬੀ ਵਿੱਚ ਹੀ ਜਵਾਨੀ ਸ਼ੁਰੂ ਹੋਵੇ। ਪਰ ਗੁਰੂ ਦੀ ਨਜ਼ਰ ਕਿਰਪਾ ਬਖਸ਼ਿਸ਼ ਹੋਈ। ਪਿੰਡ ਦੇ ਗੁਰਦੁਆਰੇ ਵੱਲ ਲੱਗਣ ਲੱਗ ਗਏ ਕਹਿੰਦਾ ਮੈਂ ਰੋਜ਼ ਜਾ ਕੇ ਸਵੇਰੇ ਝਾੜੂ ਫੇਰਨਾ ਉੱਥੇ ਗੁਰਦੁਆਰੇ। ਪਣੀ ਨਾ ਧੋਣਾ ਪੋਚਾ ਲਾਉਣਾ ਲੋਕ ਵੀ ਚੰਗਾ ਕਹਿਣ ਲੱਗ ਪਏ ਪਰ ਗਰੀਬ ਤਾਂ ਹੈ ਵੀ ਸੇਵਾ ਬੜੀ ਕਰਦਾ ਤਾਂ ਕਹਿੰਦਾ ਮੇਰੀ ਮਾਂ ਨੇ ਵੀ ਕਹਿਣਾ ਪੁੱਤ ਗੁਰੂ ਤੇ ਵਿਸ਼ਵਾਸ ਰੱਖਿਓ ਪੁੱਤ ਗੁਰੂ ਨੇ ਕਿਰਪਾ ਕਰਨੀ ਕਹਿੰਦਾ ਇੱਥੋਂ ਤੱਕ ਭਾਈ ਸਾਹਿਬ ਅਸੀਂ ਕਹਿੰਦਾ ਦੋਵੇਂ ਭਰਾ ਸਕੂਲ 'ਚ ਪੜ੍ਹਦੇ ਸੀ ਸਾਡੇ ਕੋਲ ਵਿਆਹ ਵਾਸਤੇ ਕੱਪੜੇ ਨਹੀਂ ਸੀ ਸਾਡੇ ਚਾਚੇ ਦੇ ਲੜਕੇ ਦਾ ਵਿਆਹ ਉਹਦਾ ਚਾਚੇ ਦਾ ਲੜਕਾ ਉਹ ਚਾਚਾ ਉਹਦਾ ਫੌਜ ਚ ਆਇਆ ਕਹਿੰਦਾ ਚਾਚੇ ਦੇ ਲੜਕੇ ਦਾ ਵਿਆਹ ਸਾਡੇ ਕੋਲ ਕੱਪੜੇ ਨਹੀਂ ਸੀ ਜਦੋਂ ਬਰਾਤ ਤੋਂ ਬੱਸ ਭਰ ਕੇ ਲੋਕ ਜਾਂਦੇ ਸੀ ਨਾਲ ਗੱਡੀਆਂ ਦੋ ਤਿੰਨ ਲੈਣੀਆਂ ਬੱਸ ਲੈ ਲੈਂਦੇ ਸੀ ਬਰਾਤ ਲਈ ਕਹਿੰਦਾ ਅਸੀਂ ਵੀ ਬੱਸੇ ਚੜ੍ਹ ਗਏ ਸਕੂਲ ਦੀ ਵਰਦੀ ਪਾ ਕੇ 2 ਕਿਲੋਮੀਟਰ ਬੱਸ ਗਈ ਪਿੰਡੋਂ ਕਹਿੰਦਾ ਸਾਡੇ ਚਾਚੇ ਨੂੰ ਪਤਾ ਲੱਗ ਗਿਆ ਉਹ ਵੀ ਬਰਾਤੇ ਆਏ ਕਿਸੇ ਨੇ ਦੱਸ ਤਾ ਨਹੀਂ ਤਾਂ ਕੱਪੜੇ ਵੀ ਸਕੂਲ ਵਾਲੇ ਪਾਏ ਕਹਿੰਦਾ 2 ਕਿਲੋਮੀਟਰ ਅੱਗੇ ਜਾ ਕੇ ਬੱਸ ਰਕਵਾ ਲਈ ਸਾਡੇ ਚਾਚੇ ਨੇ ਸਾਨੂੰ ਬਸ ਤੋਂ ਲਾਹ ਤੱਕ ਕਹਿੰਦਾ ਜਾਓ ਤੁਸੀਂ ਸਕੂਲ ਵਾਲੇ ਕੱਪੜੇ ਸਕੂਲੇ ਚੱਲੇ ਬਰਾਤੇ ਜਾਣਾ ਕਹਿੰਦਾ ਉੱਥੋਂ 2 ਕਿਲੋਮੀਟਰ ਅਸੀਂ ਰੋਂਦੇ ਤੁਰ ਕੇ ਆਏ ਸਾਡੇ ਕੋ ਕੱਪੜੇ ਨਹੀਂ ਸੀ ਬਰਾਤੇ ਵੀ ਨਹੀਂ ਸੀ ਕੋ ਲੈ ਕੇ ਜਾ ਪਿੰਡ ਸੇਵਾ ਕਰਦਿਆਂ ਕਰਦਿਆਂ ਚਿੱਤ ਵਿੱਚ ਭਾਵਨਾ ਬਣੀ ਹਰੇਕ ਮਹੀਨੇ ਸ੍ਰੀ ਦਰਵਾਰ ਸਾਹਿਬ ਜਾਣ ਲੱਗ ਪਿਆ ਕਹਿੰਦਾ ਮੈਨੂੰ ਦਿਹਾੜੀ ਚੋਂ ਪੈਸੇ ਲਖਣੇ ਉਹ ਪੈਸਿਆਂ ਨਾਲ ਦਰਵਾਰ ਸਾਹਿਬ ਜਾਣਾ ਜਾ ਕੇ ਲੰਗਰ ਵਿੱਚ ساری ਰਾਤ ਸੇਵਾ ਕਰਨ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਵਿੱਚ ਭੰਡੇ ਮਾਇਂਦਾ ਰਿਹਾ ਸੇਵਾ ਕਰਦਾ ਰਿਹਾ ਉਹ ਬੱਚਾ ਕਹਿੰਦਾ ਇੱਕ ਦਿਨ ਮਹਾਰਾਜ ਦੀ ਕਲਾ ਵੇਖੋ ਪਤਾ ਗੁਰੂ ਦੀ ਬਾਣੀ ਵੀ ਕਹਿੰਦਾ ਮੈਨੂੰ ਸਮਝ ਆਉਣ ਲੱਗ ਪਈ ਮੈਂ ਹੁਕਮਨਾਮਾ ਵੀ ਪੜਨਾ ਆਪਣੀ ਮਾਂ ਨੂੰ ਵੀ ਮੈਂ ਹੁਕਮਨਾਮਾ ਸੁਣਾਉਣਾ ਕਹਿੰਦਾ ਐਸੀ ਕਿਰਪਾ ਇੱਕ ਦਿਨ ਹੋਈ ਜਦੋਂ ਸਵੇਰੇ ਸਵੇਰੇ ساری ਰਾਤ ਸੇਵਾ ਕਰਕੇ ਇਸ਼ਨਾਨ ਕਰਕੇ ਉਹਨਾਂ ਨੂੰ ਦਰਸ਼ਨ ਕਰਕੇ ਮੈਂ ਵਾਪਸ ਪਿੰਡ ਨੂੰ ਸੰਗਰੂਰ ਵੱਲੋਂ ਆਉਣਾ ਸੀ ਕਹਿੰਦਾ ਉੱਥੋਂ ਮੱਥਾ ਟੇਕ ਕੇ ਲੰਗਰ ਹਾਲ ਕੋਲੋਂ ਪਿੱਛੇ ਮੁੜਨ ਲੱਗਾ ਤੇ ਇੱਕ ਫੈਮਿਲੀ ਕੋਈ ਵਿਦੇਸ਼ ਤੋਂ ਆਈ ਸੀ ਉਨੀ ਰੋਕ ਕੇ ਕਿਹਾ ਬੇਟੇ ਬਈ ਅਸੀਂ ਲੰਗਰ ਛਕਣਾ ਤੇ ਸਾਨੂੰ ਦੱਸੋ ਆ ਸਮਾਨ ਅਸੀਂ ਕਿੱਥੇ ਰੱਖੀਏ ਲੰਗਰ ਕਿੱਧਰ ਹੈ ਕਹਿੰਦਾ ਮੈਂ ਉਹਨਾਂ ਨੂੰ ਕਿਹਾ ਸੱਜੇ ਹੱਥੀ ਇੱਥੇ ਲੰਗਰ ਆਂਟੀ ਜੀ ਇੱਥੇ ਛਕ ਲਓ ਤਾਂ ਕਹਿੰ ਉਹਨਾਂ ਨੇ ਕਿਹਾ ਬੇਟਾ ਤੂੰ ਰੋਜ਼ ਆਉਣਾ ਕਹਿੰਦੇ ਨਾ ਕਿ ਨਹੀਂ ਮੈਂ ਇੱਕ ਮਹੀਨੇ ਬਾਦ ਆਉਣਾ ਕਿੱਥੋਂ ਆਉਣਾ ਕਹਿੰਦੇ ਮੈਂ ਕਿਹਾ ਮੈਂ ਸੰਗਰੂਰ ਦੇ ਕੋਲੋਂ ਆਉਣਾ ਕਹਿੰਦਾ ਬੇਟੇ ਇੱਥੇ ਹੋਰ ਕੀ ਕੀ ਬਣਿਆ ਹੋਇਆ ਕਹਿੰਦਾ ਮੈਨੂੰ ਜਿੰਨੀ ਕੁ ਨੌਲੇਜ ਸੀ ਮੈਂ ਦੱਸਿਆ ਇੱਥੋਂ ਉੱਤਰ ਕੇ ਨਾਲ ਦੁੱਖ ਭਜਨੀ ਵੇਰ ਹੈ ਇੱਕ ਪਾਸੇ ਬਾਬਾ ਵੱਡਾ ਸਾਹਿਬ ਦੀ ਵੇਰ ਆ ਸਾਹਮਣੇ ਲਾਤੀ ਵੇਰ ਹੈ ਐਦਾਂ ਪ੍ਰਕਰਮਾ ਕਰਕੇ ਅੰਦਰ ਜਾਈਦਾ ਮੈਂ ਉਹ ਬਹੁਤ ਕੋਈ ਦੱਸਿਆ ਜਿੰਨਾ ਕੋ ਹੁੰਦਾ ਸੀ ਕਹਿੰਦਾ ਉਹ ਸਾਨੂੰ ਸੁਣਦੇ ਰਹੇ ਤਾਂ ਉਹਨੇ ਮੈਨੂੰ ਸੁਣ ਕੇ ਕਿਹਾ ਬੇਟੇ ਜੇ ਤੇਰੇ ਕੋਲ ਟਾਈਮ ਆ ਸਾਨੂੰ ਦਰਸ਼ਨ ਕਰਵਾ ਦੇ ਕਹਿੰਦਾ ਮੈਂ ਉਹਨੂੰ ਪੁੱਛਿਆ ਅੰਡੀ ਜੀ ਕਿੱਥੋਂ ਆਏ ਹੋ ਉਹ ਕਹਿੰਦੇ ਜਰਮਨ ਤੋਂ ਆਏ ਆ ਸੀ ਉਹ ਸਾਰੀ ਫੈਮਿਲੀ ਨੂੰ ਕਹਿੰਦਾ ਮੈਨੂੰ ਐ ਲੱਗਾ ਵੇ ਗੁਰੂ ਰਾਮਦਾਸ ਮਹਾਰਾਜ ਦਾ ਸਮਾਹਰਨ ਮੈਨੂੰ ਕਿਹਾ ਭਾਈ ਇਹਨਾਂ ਨੂੰ ਦਰਸ਼ਨ ਕਰਵਾ ਮੈਂ ਉਹਨਾਂ ਨੂੰ ਲੰਗਰ ਵੀ ਸ਼ਿਕਾਇਆ ਮੈਂ ਉਹਨਾਂ ਨੂੰ ਸਾਰੇ ਦਰਸ਼ਨ ਵੀ ਕਰਵਾਏ ਦੋ ਤਿੰਨ ਘੰਟੇ ਉਹਨਾਂ ਦੇ ਨਾਲ ਰਿਹਾ ਕਹਿੰਦੇ ਜਾਣ ਲੱਗੇ ਜਦੋਂ ਮੈਂ ਉਹਨਾਂ ਕੋਲੋਂ ਉਹ ਮੈਨੂੰ ਕਹਿੰਦੇ ਕੱਕ ਤੈਨੂੰ ਪੈਸੇ ਕਹਿੰਦੇ ਮੰਗੇ ਪੈਸੇ ਨਹੀਂ ਮੈਂ ਲੈਣੇ ਮੈਂ ਪੈਸੇ ਨਹੀਂ ਲੈਣੇ ਕਹਿੰਦੇ ਫੇਰ ਉਹੀ ਮੇਰੇ ਤੋਂ ਨੰਬਰ ਲੈ ਲਿਆ ਉਹ ਮੈਨੂੰ ਜਰਮਨ ਜਾ ਕੇ ਵੀ ਫੋਨ ਕਰਦੇ ਦਾ ਜਰਮਨ ਜਾ ਕੇ ਵੀ ਕਹਿੰਦਾ ਮੈਨੂੰ ਫੋਨ ਕਰਦੇ ਰਹੇ ਫਿਰ ਉਹ 1 ਸਾਲ ਬਾਅਦ ਆਏ ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ ਇੱਕ ਦਿਨ ਫਿਰ ਅਸੀਂ ਮਿਲੇ ਉਤੋਂ ਬਾਅਦ ਚਲੇ ਗਏ ਫਿਰ ਉਹ ਕੋਵਿਡ ਦੇ ਦਿਨ ਸ਼ੁਰੂ ਹੋ ਗਏ ਕਰੋਨਾ ਦੇ ਦਿਨ ਸ਼ੁਰੂ ਹੋ ਗਏ ਕਹਿੰਦਾ ਉਹ ਜਰਮਨ ਵਾਲਿਆਂ ਨੇ ਫਿਰ ਇੱਕ ਗੱਲ ਕਹੀ ਬੇਟੇ ਅਸੀਂ ਆਪਣੀ ਲੜਕੀ ਦਾ ਰਿਸ਼ਤਾ ਤੇਰੇ ਨਾਲ ਕਰਨਾ ਕਹਿੰਦਾ ਮੈਂ ਉਹਨੂੰ ਕਿ ਅੰਟੀ ਅਸੀਂ ਗਰੀਬ ਬਹੁਤ ਹਾਂ ਤੁਹਾਨੂੰ ਪਤਾ ਸਾਡੀ ਬਾਲਿਆਂ ਵਾਲੀ ਛੱਤ ਹੈ ਜੇ ਮੈਂ ਤੁਹਾਨੂੰ ਘਰ ਵਿਖਾਵਾਂ ਨਾ ਕਹਿੰਦਾ ਮੈਂ ਆਪਣਾ ਸਾਰਾ ਕੁਝ ਦੱਸਦਾ ਤੁਹਾਨੂੰ ਸਾਡੇ ਇੰਨੀ ਗਰੀਬੀ ਆ ਆ ਘਰ ਇੰਨੀ ਜਗ੍ਹਾ ਚਾਰ ਮੰਜ਼ਲ ਦੀ ਜਗ੍ਹਾ ਆ ਆਪਣੇ ਬਾਰੇ ਸਭ ਕੁਝ ਦੱਸਦਾ ਉਹ ਕਹਿੰਦੇ ਪੁੱਤ ਕੋਈ ਗੱਲ ਨਹੀਂ ਸਾਨੂੰ ਘਰ ਨਾਲ ਨਹੀਂ ਹੈ ਅਸੀਂ ਤੈਨੂੰ ਇੱਥੇ ਬੁਲਾ ਲੈਣਾ ਤੂੰ ਮੁੰਡਾ ਬਹੁਤ ਚੰਗਾ ਹੈ ਸਾਨੂੰ ਤੇਰੀ ਪ੍ਰਾਪਰਟੀ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ ਸਾਨੂੰ ਪ੍ਰਾਪਰਟੀ ਨਹੀਂ ਸਾਨੂੰ ਪੁੱਤ ਚਾਹੀਦਾ ਪੁੱਤ ਤੂੰ ਬਹੁਤ ਚੰਗਾ ਹੈ ਕਹਿੰਦਾ ਮੈਂ ਆਪਣੀ ਮਾਂ ਨੂੰ ਦੱਸਿਆ ਮਾਂ ਉਹ ਜਰਮਨ ਵਾਲੇ ਜਿਹੜੇ ਫੋਨ ਕਰਦੇ ਹੋ ਰਿਸ਼ਤਾ ਕਰਨ ਨੂੰ ਕਹਿੰਦੇ ਕਹਿੰਦਾ ਮੇਰੀ ਮਾਂ ਰੋਪਈ ਉਹ ਕਹਿੰਦੀ ਇਹ ਵੀ ਗੁਰੂ ਰਾਮਦਾਸ ਮਹਾਰਾਜੀ ਕੋ ਨਜ਼ਰ ਹੈ ਪੁੱਤ ਸਾਡੀ ਬਾਹ ਕਿਨੇ ਫੜਨੀ ਹੈ ਕਹਿੰਦਾ ਇੰਨੇ ਨੂੰ ਕੋਵਿਡ ਦੇ ਦਿਨ ਸ਼ੁਰੂ ਹੋ ਗਏ ਤੇ ਉਹਨਾਂ ਨੇ ਆਪਣੀ ਲੜਕੀ ਨਾਲ ਗੱਲ ਕਰਾਈ ਮੈਂ ਉਹ ਲੜਕੀ ਨੂੰ ਵੀਡੀਓ ਕਾਲ ਕੀਤੀ ਤੇ ਕਹਿੰਦਾ ਜਦੋਂ ਮੈਂ ਉਹਨੂੰ ਘਰ ਵਿਖਾਇਆ ਸਭ ਕੁਝ ਵਿਖਾਇਆ ਵੇ ਆਹ ਕੋ ਜਿਵੇਂ ਬਾਦ ਵਿੱਚ ਨਾ ਕਹੀਂ ਅਸੀਂ ਗਰੀਬ ਨੂੰ ਕਹਿੰਦਾ ਉਹ ਲੜਕੀ ਨੇ ਕਿਹਾ ਕੋਈ ਨਹੀਂ ਆਪਣੇ ਪਾਪਾ ਨਾਲ ਗੱਲ ਕੀਤੀ ਪੈਸੇ ਭੇਜਣੇ ਸ਼ੁਰੂ ਕਰਤੇ ਕਹਿੰਦੇ ਕੋਠੀ ਬਣਾਓ ਅਸੀਂ ਉਹਨਾਂ ਨੂੰ ਰੋਕਦੇ ਰਹੇ ਉਹ ਪੈਸੇ ਭੇਜਦੇ ਰਹੇ ਕਹਿੰਦੇ ਅਸੀਂ ਕੋਠੀ ਤੇ ਹਰ ਕਰ ਲਈ ਲੋਕੀ ਕਹਿੰਦੇ ਇਹਨਾਂ ਨੂੰ ਖਜ਼ਾਨਾ ਕਿੱਥੋਂ ਮਿਲ ਗਿਆ ਕੋਵਿਡ ਤੋਂ ਬਾਅਦ ਉਹ ਕੱਲੀ ਲੜਕੀ ਆਈ ਫਿਰ ਉਹਨੂੰ ਕਹਿੰਦਾ ਅਸੀਂ ਲੈ ਕੇ ਆਏ ਦਿੱਲੀ ਤੋਂ ਜਦੋਂ ਆਪਣੇ ਪਿੰਡ ਲਿਆਂਦਾ ਲੋਕੀ ਗੱਲਾਂ ਕਰਨ ਲੱਗ ਪਏ ਕਹਿੰਦੇ ਓਏ ਗੀਤਕੋਤ ਲਿਖਦਾ ਘੁੰਮਦਾ ਫਿਰਦਾ ਰਹਿੰਦਾ ਕੋਈ ਨੱਚਣ ਗਾਣ ਵਾਲੀ ਲੱਗਦੀ ਇਹਨਾਂ ਨੂੰ ਬਾਹਰ ਵਾਲੀ ਲੜਕੀ ਕਿੱਥੋਂ ਮਿਲਣੀ ਉਹ 15 20 ਦਿਨ ਲੜਕੀ ਰਹੀ ਕਹਿੰਦਾ ਫਿਰ ਚਲੇ ਗਏ ਉਸ ਤੋਂ ਬਾਅਦ ਜਦੋਂ 2022 ਵਿੱਚ ਉਹ ਫਿਰ ਪਰਿਵਾਰ ਆਇਆ ਜਦੋਂ ਸਾਡੀ ਕੋਠੀ ਬਣ ਕੇ ਤਿਆਰ ਹੋ ਗਈ ਫਿਰ ਵਿਆਹ ਸ਼ਾਦੀ ਹੋਈ 6 ਮਹੀਨਿਆਂ ਚ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੋ ਗਈ ਉਹ ਲੜਕੀ ਦੇ ਨਾਲ ਜਰਮਨ ਚਲਾ ਗਿਆ ਹੁਣ ਉਹ ਕਹਿੰਦਾ ਭਾਈ ਸਾਹਿਬ ਜੀ ਸਾਰੇ ਪਿੰਡ ਵਿੱਚੋਂ ਸਭ ਤੋਂ ਉੱਚੀ ਕੋਠੀ ਸਾਡੀ ਹੈ ਕਹਿੰਦਾ ਮੇਰੇ ਘਰ ਵਾਲੀ ਨੇ ਕਿ ਇੱਕ ਮੰਜ਼ਲ ਹੋਰ ਪਾਓ ਉੱਪਰ ਆਪਾਂ ਹੋਰ ਬਣਾਉਣੀ ਹੈ ਕਹਿੰਦਾ ਸਾਰੇ ਪਿੰਡ ਨਾਲੋਂ ਉਹ ਮੱਲੇ ਚ ਉੱਚੀ ਕੋਠੀ ਹੁਣ ਸਾਡੀ ਹੈ ਹੁਣ ਉਹ ਜਰਮਨ ਰਹਿੰਦਾ ਕਹਿਣ ਤੋਂ ਭਾਵ ਇਹ ਅਹਸਾ ਸੰਗਤ ਗੁਰੂ ਤੇ ਵਿਸ਼ਵਾਸ ਰੱਖਿਏ ਗੁਰੂ ਵਿੱਚ ਵਰਤ ਕੇ ਇਦਾਂ ਗਰੀਬੀਆਂ ਵੀ ਦੂਰ ਕਰ ਦਿੰਦਾ ਆਪਨੇ ਕਈ ਵਾਰ ਕੋਈ ਕਰਨਾ ਪਈ ਬਸ ਗੁਰੂ ਦੀ ਸੇਵਾ ਤੇ ਭਾਵਨਾ ਵਿਸ਼ਵਾਸ ਰੱਖਿਏ ਅੰਦਰੋਂ ਦਿਲ ਸਾਫ਼ ਹੋਣਾ ਚਾਹੀਦਾ ਹੈ ਨੀਅਤ ਸ਼ੁੱਧ ਹੋਣੀ ਚਾਹੀਦੀ ਨਾਨਕ ਘਰ ਹੀ ਬੈਠਿਆਂ ਸ਼ੋਭ ਮਿਲੇ ਜੇ ਨੀਅਤ راست ਕਰੇ ਕਿਸੇ ਨਾਲ ਬੇਇਮਾਨੀ ਨਾ ਕਰੋ ਧੋਖਾ ਨਾ ਕਰੋ ਨਾਮ ਜਪੋ ਗੁਰੂ ਤੇ ਆਸ ਔਰ ਅਸਰ ਰੱਖੋ ਸਭ ਕੁਝ ਗੁਰੂ ਕੋਲੋਂ ਮਿਲਦਾ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਅਨੰਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸੱਚ ਹੋਵੇ ਬੰਦਾ ਚਾਹੁੰਦਾ ਮੇਰੀਆਂ ਸ਼ਾਮਾਂ ਪੂਰੀਆਂ ਹੋਣ